Canada 'ਚ Bishnoi ਗੈਂਗ ਨੂੰ ਇਲੀਗਲ ਡਿਕਲੇਅਰ ਕੀਤਾ ਜਾਂਦਾ ਹੈ। ਕੀ ਇਹ Gangs ਇੰਨੇ ਕਮਜ਼ੋਰ ਹੋ ਗਏ ਨੇ ਕਿ ਆਪਣੀ ਕਮਜ਼ੋਰੀ ਦਾ ਅਹਿਸਾਸ ਕਰਵਾਉਣ ਦੇ ਲਈ ਹੁਣ ਸੜਕਾਂ ਤੇ ਗੋਲੀਆਂ ਚਲਵਾਉਣ ਲੱਗੇ ਨੇ, ਜਾਂ ਫਿਰ ਇਹਨਾਂ ਦਾ ਖੌਫ ਰੀਅਲੀ ਵੱਧ ਰਿਹਾ ਹੈ? ਧਮਕੀਆਂ, ਫਿਰੌਤੀਆਂ, ਗੋਲੀਆਂ ਚਲਾਉਣੀਆਂ ਹੁਣ ਕਾਫੀ ਵੱਧ ਗਈਆਂ ਨੇ। ਆਮ ਲੋਕ ਡਰ ਦਾ ਸ਼ਿਕਾਰ ਹੋ ਰਹੇ ਨੇ। Sidhu Moosewala ਵੀ ਇਹਨਾਂ ਦੇ ਡਰ ਦਾ ਕਿਸੇ ਵੇਲੇ ਸ਼ਿਕਾਰ ਹੋਇਆ ਸੀ, ਪਰ ਉਹ ਦਬਿਆ ਨਹੀਂ। ਟਿੱਬਿਆਂ ਦਾ ਪੁੱਤ ਮੂਸੇ ਆਪਣੇ ਪਿੰਡ ਖੇਤਾਂ 'ਚ ਜਾ ਕੇ ਕੋਠੀ ਪਾਉਂਦਾ। ਬਹੁਤਾ ਸਮਾਂ ਉਹ ਮਾਂ-ਬਾਪ ਤੇ ਖੇਤਾਂ ਨੂੰ ਦੇ ਰਿਹਾ ਸੀ। ਜ਼ਮੀਨਾਂ ਖਰੀਦੀਆਂ, ਖੇਤਾਂ ਵਿੱਚ ਖੁਦ ਹਲ ਵਾਹੇ, ਕਰਾਹ ਚਲਾਏ। ਬਹੁਤਾ ਸੋਸ਼ਲ ਮੀਡੀਆ ਉਸ ਤੇ ਉਸ ਵੇਲੇ ਤਾਨੇ ਵੀ ਕੱਸਦਾ ਰਿਹਾ। ਮੀਡੀਆ, ਸੋਸ਼ਲ ਮੀਡੀਆ ਉਸ ਅੰਦਰਲੇ ਮਾਸੂਮ ਨੂੰ, ਉਹਦੀ ਦੁਚਿੱਤੀ ਨੂੰ ਪਹਿਚਾਣ ਨਹੀਂ ਸੀ ਸਕਿਆ। ਪਰ ਹੁਣ ਪਤਾ ਲੱਗਦਾ ਕਿ ਉਹਨੂੰ ਕੀ ਕੀ ਧਮਕੀਆਂ ਆਈਆਂ ਹੋਣਗੀਆਂ ਤੇ ਅਖੀਰ ਉਹ ਦਬਕਾਉਣ ਵਾਲਿਆਂ ਨੂੰ ਫਿਰ ਘੂਰਨ ਲੱਗਦਾ। ਸ਼ਾਇਦ ਇਹਨਾਂ ਲੁਟੇਰਿਆਂ ਤੋਂ ਬਚਣ ਲਈ ਉਹ ਸਰਕਾਰੀ ਸੁਰੱਖਿਆ ਵੀ ਚਾਹੁੰਦਾ ਸੀ, ਇਸੇ ਲਈ ਐਮਐਲਏ ਇਲੈਕਸ਼ਨ ਵੀ ਉਸਨੇ ਲੜੀ। ਪਰ ਉਹ ਕਈ ਹਨੇਰੀਆਂ ਦਾ ਸਾਹਮਣਾ ਕਰ ਰਿਹਾ ਸੀ। ਬਹੁਤ ਸਾਰੇ ਤੂਫਾਨ ਉਸਦੇ ਅੰਦਰ ਘੁੰਮ ਰਹੇ ਸਨ। ਇੱਕ ਪਾਸੇ ਗੀਤ ਸੰਗੀਤ 'ਚ ਚੜ੍ਹਤ ਹੋ ਰਹੀ ਸੀ, ਨਾਮ ਬਣਨ ਲੱਗਾ ਸੀ ਤੇ ਪੈਸਾ ਵੀ ਆਉਣ ਲੱਗਾ ਸੀ, ਪਰ ਦੂਜੇ ਪਾਸੇ ਇਹ ਵੀ ਸੱਚ ਹੈ ਕਿ ਮੀਡੀਆ ਤੇ ਸੋਸ਼ਲ ਮੀਡੀਆ ਉਸ ਉੱਪਰ ਜ਼ਿਆਦਾ ਹੀ ਫੋਕਸ ਕਰਨ ਲੱਗਾ ਸੀ। ਉਸ ਦੀ ਹਰ ਮੂਵਮੈਂਟ ਵਾਇਰਲ ਕੀਤੀ ਜਾ ਰਹੀ ਸੀ। ਸਿੱਧੂ ਨੂੰ ਪਤਾ ਸੀ ਕਿ ਉਸ ਨੂੰ ਟਾਰਗੇਟ ਕੀਤਾ ਜਾ ਸਕਦਾ ਹੈ, ਪਰ ਉਸਨੇ ਫਿਰ ਭੱਜਣ ਦੀ ਬਜਾਏ ਡਟਣਾ ਸ਼ੁਰੂ ਕੀਤਾ। ਉਹ ਹਰ ਧਮਕੀ ਦਾ ਰਿਐਕਟ ਕਰਨ ਲੱਗਾ ਸੀ। ਇਲੈਕਸ਼ਨ ਵਿੱਚ ਹਾਰਦਾ, ਪਰ ਕਲਮ ਤੇ ਆਵਾਜ਼ ਦੀ ਦੁਨੀਆ 'ਚ ਹਰ ਵਾਰ ਅੰਬਰਾਂ ਦਾ ਚੰਨ ਬਣ ਜਾਂਦਾ। ਹੁਣ ਉਸ ਦੀ ਗਾਇਕੀ ਦੇ ਉਲਾਂਭੇ ਸਿਰਫ ਨਿੱਜੀ ਨਹੀਂ ਸੀ ਰਹੇ, ਉਹ ਪੰਜਾਬ ਦੀ ਗੱਲ ਕਰਨ ਲੱਗਾ। ਚੁਰਾਸੀ ਦਾ ਦਰਦ, ਕਿਸਾਨ ਅੰਦੋਲਨ, ਬੜਾ ਕੁਝ ਇੱਕ ਹਨੇਰੀ ਦੇ ਵਾਂਗ ਅੰਦਰ ਉਸ ਦੇ ਧੱਕਾ ਮਾਰਨ ਲੱਗਾ ਸੀ। ਵੈਸੇ ਹੁਣ ਉਹ ਧੱਕਾ ਮਾਰਨ ਜੋਗਾ ਹੋ ਗਿਆ ਸੀ ਤੇ ਉਹਦਾ ਧੱਕਾ ਚੱਲਣ ਵੀ ਲੱਗ ਪਿਆ ਸੀ। ਉਹ ਧਮਕੀ ਦਾ ਜਵਾਬ ਲਲਕਾਰ ਦੇ ਨਾਲ ਦੇਣਾ ਸਿੱਖ ਗਿਆ ਸੀ। ਹੁਣ Canada ਦੀ ਧਰਤੀ ਤੇ ਜਦ ਵੀ ਕੋਈ ਹਲਚਲ ਹੁੰਦੀ ਆ, ਕੋਈ ਅਜਿਹੀ ਗੱਲਬਾਤ ਹੁੰਦੀ ਆ, ਤਾਂ ਜ਼ਿਆਦਾਤਰ ਸੱਥਾਂ 'ਚ ਲੋਕੀ ਸਿੱਧੂ Moosewala ਨੂੰ ਯਾਦ ਕਰਦੇ ਆ, ਉਸ ਮਾਸੂਮ ਜਿਹੇ ਚਿਹਰੇ ਨੂੰ ਯਾਦ ਕਰਦੇ ਆ ਜੋ ਕਹਿੰਦਾ ਸੀ, ਮਾਂ ਮੈਂ ਤੇਰੇ ਵਰਗਾ ਹਾਂ। ਪਰ ਉਹ ਦਬਿਆ ਨਹੀਂ ਤੇ ਨਾ ਹੀ ਝੁਕਿਆ। ਹੁਣ Canada ਦੀ ਗੱਲ ਕਰਦੇ ਹਾਂ। ਖਬਰ ਦੇ ਮੁਤਾਬਕ Surrey ਦੇ ਵਾਲੀ ਥਾਣੇ ਤੇ ਦੁਪਹਿਰੇ ਗੋਲੀਆਂ ਚੱਲੀਆਂ, ਇਹ ਖਬਰ ਆਈ। ਥਾਣੇ ਤੇ ਹਮਲਾ ਕੀਤਾ ਗਿਆ। Canada ਵਿੱਚ ਕਹਿੰਦੇ ਥਾਣੇ ਵੀ ਮਹਿਫੂਜ਼ ਨਹੀਂ ਰਹੇ, ਸੱਥਾਂ ਵਿੱਚ ਇਹ ਚਰਚੇ ਹੋ ਰਹੇ ਆ। ਇਹ ਵੀ ਦੱਸਣਯੋਗ ਹੈ ਕਿ ਅੱਜ ਹੀ ਖਤਰਨਾਕ ਅਪਰਾਧੀਆਂ ਨੂੰ ਜੇਲ੍ਹ ਵਿੱਚ ਰੱਖਣ ਤੇ ਜ਼ਮਾਨਤ ਨਾ ਦੇਣ ਦੇ ਕੰਜ਼ਰਵੇਟਿਵ ਮਤੇ ਨੂੰ ਸਾਰੀਆਂ ਪਾਰਟੀਆਂ ਨੇ ਵਿਰੋਧ ਕਰਕੇ ਫੇਲ ਕਰ ਦਿੱਤਾ ਹੈ। Canada Surrey ਦੀਆਂ ਸੜਕਾਂ ਤੇ ਹਲਚਲ ਵੈਸੇ ਆਮ ਦੇ ਵਾਂਗ ਹੀ ਹੋ ਰਹੀ ਹੈ, ਪਰ ਕਿਤੇ ਕਿਤੇ social media, media scrolling Lawrence Bishnoi ਦੇ ਨਾਮ ਤੇ ਆ ਕੇ ਰੁਕ ਜਾਂਦੀ ਹੈ। ਯਾਨੀ ਕਿ ਲਾਰੈਂਸ ਦਾ ਜ਼ਿਕਰ Canada ਦੀਆਂ ਖਬਰਾਂ 'ਚ, ਰੇਡੀਓ ਸ਼ੋਜ਼ ਦੇ ਵਿੱਚ, ਰੇਡੀਓ ਪ੍ਰੋਗਰਾਮਸ ਦੇ ਵਿੱਚ ਤੇ ਸੋਸ਼ਲ ਮੀਡੀਆ 'ਚ ਕਾਫੀ ਘੁੰਮ ਰਿਹਾ। ਅਸਲ ਵਿੱਚ Canada ਦੇ Surrey ਵਿੱਚ ਗੋਲੀਬਾਰੀ ਦੀਆਂ ਘਟਨਾਵਾਂ ਨੇ ਗੈਂਗਸਟਰਵਾਦ ਦਾ ਇੱਕ ਵਾਰ ਫਿਰ ਚਰਚਾ ਲੋਕਾਂ ਦੇ ਵਿੱਚ ਲੈ ਆਂਦਾ ਹੈ। ਲੋਕ ਡਰੇ ਹੋਏ ਤਾਂ ਨਹੀਂ, ਪਰ ਇਸ ਨਵੇਂ ਤਮਾਸ਼ੇ ਨੂੰ ਬੜੇ ਗੌਰ ਦੇ ਨਾਲ ਦੇਖ ਰਹੇ ਨੇ, ਵਾਚ ਰਹੇ ਨੇ। Canada ਦੇ ਸ਼ਹਿਰ Surrey 'ਚ ਐਤਵਾਰ ਰਾਤ ਤਿੰਨ ਗੋਲੀਬਾਰੀ ਦੀਆਂ ਘਟਨਾਵਾਂ ਹੁੰਦੀਆਂ ਨੇ। ਪੰਜਾਬੀ ਕਮਿਊਨਿਟੀ ਨੂੰ ਇਹਨਾਂ ਘਟਨਾਵਾਂ ਨੇ ਹਿਲਾ ਕੇ ਰੱਖ ਦਿੱਤਾ ਹੈ। ਗੋਲੀਬਾਰੀਆਂ ਦੀ ਜ਼ਿੰਮੇਵਾਰੀ ਫਤਿਹ ਪੁਰਤਗਾਲ ਨਾਮ ਦੇ ਇੱਕ ਵਿਅਕਤੀ ਨੇ ਲਈ ਹੈ, ਜੋ ਕਿ ਆਪਣੇ ਆਪ ਨੂੰ ਲਾਰੈਂਸ Bishnoi ਗੈਂਗ ਦੇ ਨਾਲ ਜੁੜਿਆ ਹੋਇਆ ਦੱਸਦਾ ਹੈ। ਫਤਿਹ ਪੁਰਤਗਾਲ ਉਸਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪੋਸਟ ਕੀਤੀ ਹੈ ਕਿ ਉਹ ਉਹਨਾਂ ਥਾਵਾਂ ਤੇ ਗੋਲੀ ਚਲਵਾਉਣ ਦੇ ਲਈ ਜ਼ਿੰਮੇਵਾਰ ਨੇ ਜੋ ਕਿ ਨਵੀ ਢੇਸੀ ਦੇ ਨਾਲ ਸੰਬੰਧਿਤ ਨੇ। ਨਵੀ ਢੇਸੀ ਇੱਕ ਨਵਾਂ ਨਾਮ ਹੁਣ ਸੋਸ਼ਲ ਮੀਡੀਆ ਤੇ ਉਭਾਰਿਆ ਜਾਂਦਾ ਹੈ। ਉਸ ਦਾ ਦਾਅਵਾ ਹੈ ਕਿ ਨਵੀ ਢੇਸੀ ਨੇ ਲਾਰੈਂਸ Bishnoi ਤੇ ਗੋਲਡੀ ਢਿੱਲੋਂ ਗੈਂਗ ਦੇ ਨਾਮ ਤੇ ਗਾਇਕਾਂ ਤੇ ਕਲਾਕਾਰਾਂ ਤੋਂ ਪੰਜ ਮਿਲੀਅਨ ਡਾਲਰ ਦੀ ਵਸੂਲੀ ਕੀਤੀ ਹੈ। ਇਸ ਕਰਕੇ ਉਹਨਾਂ ਨੇ ਤਿੰਨ ਵੱਖ-ਵੱਖ ਥਾਵਾਂ ਤੇ ਕਹਿੰਦੇ ਕਿ ਅਸੀਂ ਗੋਲੀਬਾਰੀ ਕੀਤੀ ਜਾਂ ਕਰਵਾਈ। ਵੀਡੀਓ 'ਚ ਫਤਿਹ ਪੁਰਤਗਾਲ ਨੇ ਇੱਕ ਵਾਰਨਿੰਗ ਵੀ ਦਿੱਤੀ ਹੈ। ਉਸਨੇ ਆਖਿਆ ਕਿ ਉਹ ਉਹਨਾਂ ਲੋਕਾਂ ਨੂੰ ਟਾਰਗੇਟ ਕਰ ਰਹੇ ਨੇ ਜੋ Bishnoi ਗੈਂਗ ਦੇ ਨਾਮ ਤੇ ਵਸੂਲੀ ਕਰ ਰਹੇ ਨੇ। ਉਹਨਾਂ ਨੂੰ ਬਾਰਾਂ ਸੌ ਏ ਐਮ ਸਵਿਫਟ ਰੇਡੀਓ ਦੇ ਨਾਲ ਉਹਨਾਂ ਆਖਿਆ ਕਿ ਕੋਈ ਨਿੱਜੀ ਰੰਜਿਸ਼ ਨਹੀਂ ਆ, ਪਰ ਨਵੀ ਢੇਸੀ ਇਸ ਸਾਰੀ ਵਸੂਲੀ ਦੇ ਪਿੱਛੇ ਹੈ, ਯਾਨੀ ਕਿ ਉਸ ਕਾਰੋਬਾਰੀ ਬੰਦੇ ਨੂੰ ਵਸੂਲੀ ਦੇ ਨਾਲ ਜੋੜਿਆ ਜਾ ਰਿਹਾ ਇਸ ਵੀਡੀਓ 'ਚ। ਉਸਨੇ ਇਹ ਵੀ ਖੁਲਾਸਾ ਕੀਤਾ ਕਿ ਉਹ ਮਿਹਨਤੀ ਲੋਕਾਂ ਦੇ ਨਾਲ ਕੋਈ ਵੈਰ ਨਹੀਂ ਰੱਖਦੇ ਤੇ ਇਮਾਨਦਾਰੀ ਨਾਲ ਰੋਜ਼ੀ ਕਮਾਉਣ ਵਾਲਿਆਂ ਦੀ ਉਹ ਇੱਜ਼ਤ ਕਰਦੇ ਆ। ਪਰ ਪੋਸਟ ਦੇ ਅੰਤ ਵਿੱਚ ਫਤਿਹ ਪੁਰਤਗਾਲ ਨੇ ਇੱਕ ਵਾਰਨਿੰਗ ਦਿੱਤੀ ਹੈ ਕਿ ਝੂਠੀਆਂ ਖਬਰਾਂ ਜੇਕਰ ਕੋਈ ਫੈਲਾਉਂਦਾ ਹੈ ਤਾਂ ਜਾਨ ਤੇ ਕਾਰੋਬਾਰ ਦੇ ਵਿੱਚ ਹੋਏ ਨੁਕਸਾਨ ਦੇ ਲਈ ਉਹ ਖੁਦ ਜ਼ਿੰਮੇਵਾਰ ਹੋਵੇਗਾ। ਰਿਪੋਰਟ ਦੇ ਮੁਤਾਬਕ ਨਵੀ ਢੇਸੀ Surrey ਦਾ ਪ੍ਰਸਿੱਧ ਕਾਰੋਬਾਰੀ ਹੈ, ਜੋ ਕਿ ਆਪਣੇ ਪਿਤਾ ਕੁਲਵੰਤ ਢੇਸੀ ਦੇ ਨਾਲ ਮਿਲ ਕੇ ਟਰੱਕਿੰਗ ਤੇ ਡਿਵੈਲਪਮੈਂਟ ਦਾ ਵੱਡਾ ਕਾਰੋਬਾਰ ਚਲਾ ਰਿਹਾ। ਕੁਝ ਹਫ਼ਤੇ ਪਹਿਲਾਂ ਹੀ ਕੁਲਵੰਤ ਢੇਸੀ ਨੇ Surrey 'ਚ ਬਾਰਾਂ ਸੌ ਏ ਐਮ ਰੇਡੀਓ ਸਟੇਸ਼ਨ ਦਾ ਨਵਾਂ ਆਫਿਸ ਹੈ ਜਿਹੜਾ ਉਹ ਖੋਲ੍ਹਿਆ ਸੀ, ਲਾਂਚ ਕੀਤਾ ਸੀ, ਜੋ ਕਿ ਹੁਣ ਇਸ ਗੋਲਾਬਾਰੀ ਵਿਵਾਦ ਤੇ ਘਿਰ ਗਿਆ। ਇਸ ਵਿਵਾਦ ਦੇ ਵਿੱਚ Surrey ਪੁਲਿਸ ਨੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਲਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਅਸਲ ਵਿੱਚ ਇਸ ਵੀਡੀਓ ਵਿੱਚ ਜੋ ਕੁਝ ਆਖਿਆ ਗਿਆ, ਸੱਚਾਈ ਕੀ ਹੈ, ਉਹ ਜਾਂਚ ਤੋਂ ਬਾਅਦ ਪਤਾ ਲੱਗੇਗਾ। ਪੁਲਿਸ ਕਹਿੰਦੀ ਹੈ ਕਿ ਮਾਮਲਾ ਫਿਰੌਤੀ ਤੇ ਗੈਂਗ ਐਕਟੀਵਿਟੀ ਦੇ ਨਾਲ ਜੁੜਿਆ ਹੋ ਸਕਦਾ ਹੈ, ਪਰ ਸਾਰੀ ਸੱਚਾਈ ਜਾਂਚ ਤੋਂ ਬਾਅਦ ਸਾਹਮਣੇ ਆਵੇਗੀ। ਇੱਕ ਵਾਰ ਫਿਰ Canada 'ਚ ਪੰਜਾਬੀ Gangs ਦੇ ਨਾਮ ਨਾਲ ਡਰ ਦਾ ਮਾਹੌਲ ਬਣ ਰਿਹਾ ਹੈ ਜਾਂ ਫਿਰ ਬਣਾਇਆ ਜਾ ਰਿਹਾ। ਸਵਾਲ ਇਹ ਹੈ ਕਿ Surrey ਦੀਆਂ ਗੋਲੀਆਂ ਆਖਰ ਚਲਾ ਕੌਣ ਰਿਹਾ? ਅਸਲ ਵਿੱਚ ਇਸ ਖੇਡ ਦਾ ਅਸਲ ਖਿਡਾਰੀ ਕੌਣ ਹੈ, ਉਹ ਕਿੱਥੇ ਬੈਠਾ ਹੈ? ਹਾਲਾਂਕਿ ਪੁਲਿਸ ਸਖਤੀ ਨਾਲ ਕਾਰਵਾਈ ਕਰਨ ਦੀ ਗੱਲ ਵੀ ਆਖ ਰਹੀ ਹੈ। Sidhu Moosewala ਹੱਤਿਆਕਾਂਡ ਦੇ ਨਾਲ ਜੁੜੇ ਲਾਰੈਂਸ Bishnoi ਗੈਂਗ ਤੇ ਹੁਣ Canada ਨੇ ਵੱਡੀ ਕਾਰਵਾਈ ਕੀਤੀ ਹੈ। Canada ਦੀ ਸਰਕਾਰ ਨੇ ਇਸ ਗੈਂਗ ਨੂੰ ਆਪਣੇ ਕ੍ਰਿਮੀਨਲ ਕੋਡ ਦੇ ਤਹਿਤ ਟੈਰਰਿਸਟ ਐਂਟੀਟੀ ਯਾਨੀ ਕਿ ਅੱਤਵਾਦੀ ਸੰਸਥਾ ਘੋਸ਼ਿਤ ਕਰ ਦਿੱਤਾ ਹੈ। ਇਸ ਕਦਮ ਤੋਂ ਬਾਅਦ Canada 'ਚ Bishnoi ਗੈਂਗ ਦੇ ਨਾਲ ਜੁੜੀਆਂ ਪ੍ਰਾਪਰਟੀਆਂ ਹੈ ਜਿਹੜੀਆਂ ਉਹ ਜ਼ਬਤ ਕੀਤੀਆਂ ਜਾ ਸਕਣਗੀਆਂ। ਇਸ ਤੋਂ ਇਲਾਵਾ ਉਹਨਾਂ ਦੀ ਆਰਥਿਕ ਗਤੀਵਿਧੀ ਤੇ ਰੋਕ ਲੱਗੇਗੀ ਤੇ ਹਾਂ, ਇਸ ਗੈਂਗ ਨੂੰ ਜੇ ਕੋਈ ਮਦਦ ਕਰਦਾ ਉਸ ਉੱਪਰ ਕਾਨੂੰਨੀ ਕਾਰਵਾਈ ਹੋਵੇਗੀ, ਖਾਸ ਤੌਰ ਤੇ ਜੇਕਰ ਫੰਡਿੰਗ ਦੇ ਨਾਲ ਜੁੜਿਆ ਮਾਮਲਾ ਹੁੰਦਾ ਹੈ। ਦੂਜੇ ਪਾਸੇ ਇੰਡੀਆ 'ਚ ਵੀ Musewala ਕੇਸ ਦੀ ਜਾਂਚ ਹਾਲੇ ਲਗਾਤਾਰ ਜਾਰੀ ਹੈ। ਐਨ ਆਈ ਏ ਨੇ ਹਾਲ ਹੀ ਵਿੱਚ ਇੱਕ ਵਿਅਕਤੀ, ਰਾਹੁਲ ਸਰਕਾਰ ਉਸ ਦਾ ਨਾਮ ਹੈ, ਉਸ ਦੇ ਖਿਲਾਫ ਚਾਰਜ ਸ਼ੀਟ ਫਾਈਲ ਕੀਤੀ ਹੈ।
ਉਸ ਤੇ ਦੋਸ਼ ਹੈ ਕਿ ਉਸਨੇ Moosewala ਦੇ ਕਾਤਲਾਂ ਲਈ ਜਾਅਲੀ ਪਾਸਪੋਰਟ ਡਾਕੂਮੈਂਟਸ ਪ੍ਰੋਵਾਈਡ ਕਰਵਾਏ ਸੀ। ਇਹ ਮਾਮਲਾ ਹੁਣ ਗੈਂਗਸਟਰ ਤੇ ਅੱਤਵਾਦੀ ਸੰਗਠਨਾਂ ਦੇ ਆਪਸੀ ਗੱਠਜੋੜ, ਯਾਨੀ ਕਿ ਇੱਕ ਨੈਕਸਸ ਹੈ ਜਿਹੜਾ ਟੈਰਰ ਤੇ ਗੈਂਗਸਟਰ ਦਰਮਿਆਨ, ਉਸ ਦੀ ਜਾਂਚ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ। ਇਸ ਵਿਚਾਲੇ ਪੰਜਾਬ ਦੀ ਮੋਹਾਲੀ ਅਦਾਲਤ ਨੇ ਲਾਰੈਂਸ Bishnoi ਤੇ ਤਿੰਨ ਹੋਰਾਂ ਨੂੰ ਦੋ ਹਜ਼ਾਰ ਬਾਈ ਦੇ ਆਰਮਜ਼ ਐਕਟ ਕੇਸ ਵਿੱਚ ਸਬੂਤਾਂ ਦੀ ਘਾਟ ਦੇ ਕਾਰਨ ਬਰੀ ਕੀਤਾ। ਪਰ Bishnoi ਨੂੰ ਹਾਲੇ ਵੀ ਕਈ ਹੋਰ ਗੰਭੀਰ ਮਾਮਲੇ ਆ, ਜਿਸ ਵਿੱਚ ਸਿੱਧੂ ਮੂਸੇਵਾਲੇ ਦੀ ਹੱਤਿਆ, ਫਿਰੌਤੀ ਤੇ ਕਤਲ ਦੀ ਸਾਜ਼ਿਸ਼ ਹੈ। ਇਹਨਾਂ ਵਿੱਚ ਸੁਣਵਾਈ ਦਾ ਸਾਹਮਣਾ ਕਰਨਾ ਪੈਣਾ। ਇੱਕ ਪਾਸੇ Canada ਗੈਂਗ ਨੂੰ ਅੱਤਵਾਦੀ ਘੋਸ਼ਿਤ ਕਰਨ ਜਾ ਰਿਹਾ ਹੈ, ਦੂਜੇ ਪਾਸੇ ਇੰਡੀਆ ਦੀਆਂ ਅਦਾਲਤਾਂ 'ਚ Moosewala ਕਤਲ ਮਾਮਲੇ ਦੀ ਕਹਾਣੀ ਹਾਲੇ ਵੀ ਅਧੂਰੀ ਪਈ ਹੈ। ਸਵਾਲ ਵੱਡਾ ਹੈ, ਕੀ ਕਦੇ Sidhu Moosewala ਦੇ ਕਤਲ ਦਾ ਪਰਿਵਾਰ ਨੂੰ ਇਨਸਾਫ ਮਿਲੇਗਾ? ਫਿਲਹਾਲ ਇੰਤਜ਼ਾਰ ਜਾਰੀ ਹੈ।